ਜੀ, ਮਾਨਯੋਗ ਸੀਪੀ ਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਆਈਪੀਐਸ ਵੱਲੋਂ ਜਿਹੜੀ ਸ਼ਹਿਰ ਵਿੱਚ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ, ਇਸੇ ਅੰਤਰਗਤ ਸਾਡੇ ਜਿਹੜੇ ਡਿਵੀਜ਼ਨ ਏ ਦੇ ਜਿਹੜੇ ਐਸਐਚਓ ਸਾਹਿਬ ਹੈਗੇ ਇੰਸਪੈਕਟਰ ਬਲਜਿੰਦਰ ਸਿੰਘ, ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਹੋਟਲ ਵਿੰਟੇਜ ਵਿੱਚ ਦੇਹ ਵਪਾਰ ਦਾ ਧੰਦਾ ਚੱਲਦਾ ਪਿਆ ਹੈਗਾ ਤੇ ਇੱਥੇ ਫੌਰੀ ਕਾਰਵਾਈ ਕਰਦੇ ਹੋਏ ਇਹਨਾਂ ਨੇ ਉਸ ਆਪਣੀ ਟੀਮ ਦੇ ਸਮੇਤ ਉੱਥੇ ਰੇਡ ਕੀਤਾ ਤੇ ਸ਼ੱਕੀ ਹਾਲਾਤ ਵਿੱਚ ਸਾਨੂੰ ਉੱਥੇ ਇੱਕ ਕਪਲ ਮਿਲਿਆ ਤੇ ਪੀੜਤਾ ਦੇ ਬਿਆਨਾਂ ਦੇ ਆਧਾਰ ਤੇ ਆਪਾਂ ਪਰਚਾ ਦਰਜ ਕੀਤਾ, ਮੁਕੱਦਮਾ ਨੰਬਰ 73 ਅਧੀਨ ਧਾਰਾ 345 Immoral Traffic Prevention Act Division A ਵਿੱਚ। ਤੇ ਨਾਲ ਹੀ ਆਪਾਂ ਜਿਹੜੇ ਦੋ ਦੋਸ਼ੀ ਸੀਗੇ, ਇੱਕ ਸੁਖਚੈਨ ਸਿੰਘ ਉਰਫ ਰਾਜਾ ਵਾਸੀ ਸ਼ਰੀਫਪੁਰਾ ਅੰਮ੍ਰਿਤਸਰ, ਜੋ ਕਿ ਹੋਟਲ ਦਾ ਮੈਨੇਜਰ ਹੈਗਾ ਆ, ਤੇ ਸੰਚਿਤ ਰਾਮ ਯਾਦਵ ਵਾਸੀ ਉੱਤਰ ਪ੍ਰਦੇਸ਼, ਜਿਹੜਾ ਇਹਦੇ ਵਿੱਚ ਮੀਡੀਏਟਰ ਦਾ ਕੰਮ ਕਰਦਾ ਸੀਗਾ, ਉਹਨਾਂ ਨੂੰ ਆਪਾਂ ਗ੍ਰਿਫਤਾਰ ਕੀਤਾ।
ਸਰ, ਕਿੰਨੇ ਸਮੇਂ ਤੋਂ ਕੰਮ ਕਰ ਰਹੇ ਜੀ ਇਹ ਉੱਥੇ?
ਜੀ, ਇਹ ਸਾਨੂੰ ਪਹਿਲਾਂ ਵੀ ਇਨਫੋਰਮੇਸ਼ਨ ਆਈ ਸੀਗੀ, ਬਟ ਪਹਿਲਾਂ ਵੀ ਜਦੋਂ ਰੇਡ ਕੀਤੀਆਂ ਸੀਗੀਆਂ ਤੇ ਉਸ ਟਾਈਮ ਸਾਨੂੰ ਕੁਝ ਨਹੀਂ ਮਿਲਿਆ ਸੀਗਾ। ਇਸ ਵਾਰੀ ਜਿਹੜਾ ਹੈਗਾ ਆ, ਇਹਨੂੰ ਇੱਕ ਟਰੈਪ ਲਾ ਕੇ ਚੰਗੀ ਤਰ੍ਹਾਂ ਤੇ ਫਿਰ ਟੀਮਾਂ ਬਣਾ ਕੇ ਫਿਰ ਇਸ ਤੇ ਕਾਰਵਾਈ ਕੀਤੀ ਤੇ ਸਾਨੂੰ ਸਫਲਤਾ ਮਿਲੀ ਹੈ।
ਕਿੰਨੀਆਂ ਕੁੜੀਆਂ ਸਰ ਰੱਖੀਆਂ ਗਈਆਂ ਨੇ ਜੀ ਇਹਨਾਂ ਦੇ ਵੱਲੋਂ ਹੋਟਲ ਦੇ ਵਿੱਚ ਆਪਣੇ?
ਜੀ, ਸਾਨੂੰ ਉੱਥੋਂ ਇੱਕ ਹੀ ਪੀੜਤਾ ਜਿਹੜੀ ਸੀਗੀ ਇਹ ਤੋਂ ਰਿਕਵਰ ਹੋਈ ਹੈਗੀ ਆ ਤੇ ਬਾਕੀ ਉਸ ਜਿਹੜਾ ਇਨਵੈਸਟੀਗੇਸ਼ਨ ਇਹ ਚੱਲਦੀ ਪਈ ਹੈ, ਜੇ ਹੋਰ ਵੀ ਸਾਨੂੰ ਕੋਈ ਸੋਰਸ ਪਤਾ ਲੱਗੂ ਤਾਂ ਦੱਸ
ਸਰ, ਕਿੰਨੇ ਪੈਸੇ ਲਿੱਤੇ ਜਾ ਰਹੇ ਜਦੋਂ ਕੋਈ ਬੰਦਾ ਇਹਨਾਂ ਦੇ ਕੋਲ ਆਉਂਦਾ ਜੀ ਉੱਥੇ?
ਜੀ, ਉਹੀ ਜਿਹੜਾ ਇਹਨਾਂ ਦਾ ਵਪਾਰ ਹੈਗਾ ਆ, ਉਹ ਇਹਨਾਂ ਦਾ ਕਮਿਸ਼ਨ ਹੁੰਦਾ ਆ, ਕਦੀ 1000, ਕਦੀ 2000, ਇਹਦੇ ਹਿਸਾਬ ਨਾਲ ਇਹ ਵਪਾਰ ਕਰਦੇ ਹੁੰਦੇ ਸੀ।
ਸਰ, ਹੋਟਲ ਮਾਲਕ ਦੀ ਵੀ ਕੀਤੀ ਜਾ ਰਹੀ ਹੈ ਭਾਲ?
ਹੋਟਲ ਮਾਲਿਕ ਦਾ ਹਜੇ ਤੱਕ ਤੇ ਰੋਲ ਕੋਈ ਸਾਹਮਣੇ ਆਇਆ ਨਹੀਂ ਹੈਗਾ।
ਸਰ, ਉਹਦੀ ਹੋਟਲ ਉਹਦੀ ਜਗ੍ਹਾ ਤੇ ਸਰ ਸਾਰਾ ਕੰਮ ਹੋ ਰਿਹਾ ਸੀ।
ਜੇ ਸਾਨੂੰ ਲੱਗਦਾ ਹੈਗਾ ਕਿ ਹੋਟਲ ਮਾਲਕ ਦਾ ਕੋਈ ਇਹਦੇ ਵਿੱਚ ਆਊਗਾ ਜ਼ਿਕਰ ਤੇ ਆਪਾਂ ਉੱਤੇ ਵੀ ਕਾਰਵਾਈ ਕਰਾਂਗੇ।
ਤਾਂ ਸਰ, ਕੁੜੀ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਹੈ ਕਿ ਹੋਰ ਕਿੰਨੀਆਂ ਕੁੜੀਆਂ ਉਸ ਦੇ ਨਾਲ ਜਿਹੜੀਆਂ ਕੰਮ ਕਰ ਰਹੀਆਂ ਨੇ ਜੀ ਉੱਥੇ?
ਤੇ ਹੋਰ ਹੋਟਲ ਕਿਹੜੇ ਇਨਵੋਲਵ ਇਹਦੇ ਵਿੱਚ?
ਜੀ, ਹਜੇ ਆਪਾਂ ਜਿਹੜੇ ਕੁੜੀ ਦੇ ਬਿਆਨ ਜਿਹੜੇ ਸੀਗੇ ਅਧੀਨ ਧਾਰਾ 183 ਬੀਐਨਐਸਐਸ ਦਰਜ ਕਰਵਾਏ ਹੈਗੇ ਆ ਤੇ ਜਿਨ੍ਹਾਂ ਦੀ ਕਾਪੀ ਆਪਾਂ ਲੈ ਲਈ ਹੈਗੀ ਹੈ ਤੇ ਨਾਲ ਹੀ ਆਪਾਂ ਉਹ ਤੋਂ ਵੀ ਪੁੱਛਗਿੱਛ ਕਰਾਂਗੇ ਕਿ ਉਹਦੇ ਨਾਲ ਹੋਰ ਜਿਹੜੀਆਂ ਪੀੜਤਾਂ ਹੈਗੀਆਂ ਕੌਣ-ਕੌਣ ਹੈਗੀਆਂ ਤੇ ਜਿਹੜੇ ਵੀ ਸਾਨੂੰ ਉੱਥੇ ਨਾਮਜ਼ਦ ਹੋਣਗੇ ਮੁਜਰਿਮ, ਆਪਾਂ ਉੱਤੇ ਵੀ ਕਾਰਵਾਈ ਕਰਾਂਗੇ।
ਸਰ, ਪੀੜਤ ਲੜਕੀ ਕਿੱਧਰ ਦੀ ਰਹਿਣ ਵਾਲੀ, ਪੰਜਾਬ ਦੀ ਹੈ ਕਿ ਬਾਹਰ ਦੀ ਹੈ?
ਇਹ ਪੰਜਾਬ ਦੀ ਹੈ ਜੀ।
ਤਾਂ
ਸਰ, ਪਹਿਲਾ ਪਰਚਾ ਕੋਈ ਹੈ ਜੀ ਇਹਨਾਂ ਦੇ?
ਨਹੀਂ ਜੀ, ਇਹਨਾਂ ਤੇ ਪਹਿਲਾਂ ਕੋਈ ਪਰਚਾ ਨਹੀਂ ਹੈਗਾ। ਬਾਕੀ ਮੈਂ ਮੀਡੀਆ ਰਾਹੀਂ ਇੱਕ ਆਪ ਜੀ ਨੂੰ ਇੱਕ ਸੁਨੇਹਾ ਹੋਰ ਦੇਣਾ ਚਾਹੁੰਦਾ ਹਾਂ ਕਿ ਤੁਹਾਡੇ ਆਲੇ ਦੁਆਲੇ ਜਾਂ ਸ਼ਹਿਰ ਵਿੱਚ ਕੋਈ ਵੀ ਇੱਦਾਂ ਦੀ ਗਤੀਵਿਧੀ ਜਿਹੜੀ ਚੱਲਦੀ ਹੈਗੀ ਹੈ ਤੇ ਸਾਨੂੰ ਇਨਫੋਰਮ ਕਰੋ ਤੇ ਆਪਾਂ ਉਹਨਾਂ ਤੇ ਕਾਰਵਾਈ ਕਰਾਂਗੇ।
ਹੋਰ ਜਿਹੜੇ ਬੰਦੇ ਇਸ ਤਰ੍ਹਾਂ ਦਾ ਕੰਮ ਕਰ ਰਹੇ ਨੇ, ਉਹਨਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ?
ਜੀ, ਮੈਂ ਆਪ ਜੀ ਨੂੰ ਦੱਸ ਹੀ ਦਿੱਤਾ ਹੈ ਕਿ ਆਪਾਂ ਬਿਲਕੁਲ ਸਖਤੀ ਨਾਲ ਕਾਰਵਾਈ ਕਰਾਂਗੇ ਕਿ ਜਿਹੜੀ ਵੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਆਪਾਂ ਬਿਲਕੁਲ ਉਹਨੂੰ ਸਹੀ ਢੰਗ ਨਾਲ ਉਹਨੂੰ ਡਿਵੈਲਪ ਕਰਕੇ ਹੀ ਉੱਤੇ ਐਕਸ਼ਨ ਲਵਾਂਗੇ ਤਾਂ ਕਿ ਤੁਹਾਨੂੰ ਸਫਲਤਾ ਮਿਲੇ।
ਸਰ, ਜ਼ਿਆਦਾਤਰ ਪਤਾ ਲੱਗਦਾ ਕਿ ਹੋਟਲ ਦੇ ਵਿੱਚ ਨਸ਼ਾ ਜਿਹੜਾ ਹੋ ਰਿਹਾ ਤਾਂ ਉਹਨੂੰ ਲੈ ਕੇ ਵੀ ਕੋਈ ਗੱਲਬਾਤ ਆਈ ਹੈ ਸਾਹਮਣੇ?
ਦੇਖੋ, ਜਿਹੜੀ ਸਾਡੀ ਮੁਹਿੰਮ ਚੱਲੀ ਹੈਗੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਅੰਤਰਗਤ ਰੈਗੂਲਰਲੀ ਜਿਹੜੀ ਹੈਗੀ ਹੈ ਕਾਸੋ ਆਪਰੇਸ਼ਨ ਚਲਾਏ ਜਾ ਰਹੇ ਹੈਗੇ ਆ, ਜਿਹੜੇ ਹੋਟਲਾਂ ਤੇ ਵੀ ਰੇਡ ਕੀਤੀ ਜਾਂਦੀ ਪਈ ਹੈ ਤੇ ਸਾਨੂੰ ਸਫਲਤਾ ਵੀ ਮਿਲਦੀ ਪਈ ਹੈ।
ਹਾਂਜੀ, ਹਾਂਜੀ।
ਸਰ, ਬੱਸ ਸਟੈਂਡ ਦੇ ਲਾਗੇ ਛਾਗੇ ਇਹ ਸਾਰੇ ਹੋਟਲ ਕਾਫੀ ਬਦਨਾਮ ਹੈ ਸਰ, ਸਪੈਸ਼ਲ ਡਰਾਈਵ ਵੀ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਬਿਲਕੁਲ ਜੀ, ਬਿਲਕੁਲ। ਜਦੋਂ ਦੇ ਮੈਂ ਇੱਥੇ ਜੁਆਇਨ ਕੀਤਾ ਹੈਗਾ, ਮੇਰੇ ਵੱਲੋਂ ਆਪ ਮਤਲਬ ਕਿ ਰਾਤ ਨੂੰ ਉੱਥੇ ਰੇਡ ਕੀਤੀਆਂ ਹੈਗੀਆਂ ਆ ਤੇ ਸਾਨੂੰ ਪਹਿਲਾਂ ਵੀ ਮਤਲਬ ਕਿ ਇੱਕ ਸੋਸ਼ਲ ਮੀਡੀਆ ਤੇ ਕੰਪਲੇਂਟ ਮਿਲੀ ਸੀ, ਜਿਸ ਤੇ ਐਕਸ਼ਨ ਕਰਦੇ ਹੋਏ ਆਪਾਂ ਤਿੰਨ ਲੜਕੀਆਂ ਨੂੰ ਉੱਥੇ ਐਪਰੀਹੈਂਡ ਕੀਤਾ ਸੀਗਾ। ਤੇ ਇਹ ਜਿਹੜੀ ਮੁਹਿੰਮ ਹੈ ਚੱਲਦੀ ਰਹੂਗੀ ਤੇ ਸੀਪੀ ਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਜਿਹੜੇ ਵੀ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਜਾਣਗੇ, ਉੱਤੇ ਆਪਾਂ ਕਾਰਵਾਈ ਕਰਦੇ ਰਹਾਂਗੇ।
ਸਰ, ਇੱਕ ਇਹ ਜ਼ਰੂਰ ਹੁੰਦਾ ਕਿ ਲੜਕੀਆਂ ਦੱਸਦੀਆਂ ਨੇ ਕਿ ਨਸ਼ੇ ਦਾ ਸੇਵਨ ਕਰਾ ਕੇ ਗਲਤ ਕੰਮ ਕਰਾਉਂਦੇ ਨੇ, ਕਈਆਂ ਨੂੰ ਮਜਬੂਰਨ ਜਾਂ ਜਬਰਨ ਇੱਦਾਂ ਕਰਾਇਆ ਜਾਂਦਾ ਹੈ। ਕਈ ਐਸੇ ਹੋਟਲ ਨੇ ਜਿੱਧਰੋਂ ਬੱਸਾਂ ਬਾਹਰ ਨਿਕਲਦੀਆਂ, ਐਸੀ ਸਟੋਰੀ ਵੀ ਕਈ ਕਿਤੇ ਸਟਿੰਗ ਕੀਤੀਆਂ ਸੀਗੀਆਂ, ਪਰ ਕੁਝ ਸਮਾਂ ਅਸਰ ਰਿਹਾ, ਬਾਅਦ ਚ ਫਿਰ ਉਸੇ ਤਰ੍ਹਾਂ ਨਜ਼ਰ ਆਇਆ ਸਰ।
ਦੇਖੋ, ਇਹ ਤੇ ਪੀੜਤ ਹੈਗੇ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਪੀੜਤ ਹੈਗੇ ਆ। ਜਿਹੜੀ ਮੁਹਿੰਮ ਹੈਗੀ ਆ ਉਹ ਰੈਗੂਲਰ ਚੱਲਦੀ ਹੈਗੀ ਆ ਤੇ ਚੱਲਦੀ ਰਹੂਗੀ ਤੇ ਜਿਹੜੇ ਵੀ ਇਹਦੇ ਵਿੱਚ ਇਨਵੋਲਵ ਹੋਣਗੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਠੀਕ ਹੈ।
ਠੀਕ ਹੈ।
Thank you ਜੀ, thank you so much.